ਚੇਅਰਮੈਨ ਸਾਹਿਬ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਕਿਸ ਕਰਕੇ ਹੋਈ?
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਇਹ ਸੰਤਪੁਰੇ ਦੇ ਔਰ ਦਸ਼ਮੇਸ਼ ਕਲੋਨੀ ਦੇ ਜਿਹੜੇ ਵਾਟਰ ਪੰਪ ਨੇ, ਜਿਹੜੇ ਪਿਛਲੀਆਂ ਸਰਕਾਰਾਂ ਦੇ ਵਿੱਚ ਨਹੀਂ ਚੱਲੇ ਸੀਗੇ, ਉਹ ਪਿਛਲੇ ਲਗਭਗ ਦੋ ਸਵਾ ਦੋ ਸਾਲ ਦੀ ਕਾਰਗੁਜ਼ਾਰੀ ਜੋ ਆਮ ਆਦਮੀ ਪਾਰਟੀ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਹੁਕਮਾਂ ਅਨੁਸਾਰ ਔਰ ਸਾਡੇ ਮੁਹੱਲੇ ਦੇ ਵਿੱਚ ਕੰਪਲੇਂਟ ਸੀਗੀ। ਸਾਡੇ ਜਿਹੜੇ ਵਾਰਡ ਇੰਚਾਰਜ ਨੇ ਇੱਥੇ ਜਸਪਾਲ ਸਿੰਘ ਜੀ ਬੈਠੇ ਨੇ, ਸ਼ੇਖਰ ਕੁਮਾਰ ਜੀ ਨੇ ਔਰ ਸੁਖਦੇਵ ਸਿੰਘ ਰਿੰਕੂ ਨੇ, ਅ, ਆਪਣੇ ਜਾਂ ਆਪਣੇ ਕੀ ਨਾਂ ਤੁਹਾਡਾ, ਹਰਵਿੰਦਰ ਸੁੱਖ ਜੀ ਹੈਗੇ ਨੇ ਅਤੇ ਸਾਰੇ ਵੀ ਸਾਥੀ ਇੱਥੇ ਪਹੁੰਚੇ ਹੋਏ ਨੇ। ਖਾਸ ਤੌਰ ਤੇ ਜਿਹੜੀ ਉਸ ਦਿਨ ਅ, ਮੈਂ ਵੀਡੀਓ ਇੱਕ ਦੇਖੀ, ਸਾਡੇ ਮਾਨਯੋਗ ਕਪੂਰਥਲੇ ਦੇ ਰਾਣਾ ਗੁਰਜੀਤ ਸਿੰਘ ਜੀ ਜੋ ਐਮਐਲਏ ਨੇ, ਉਹਨਾਂ ਨੇ ਇੱਕ ਟਿੱਪਣੀ ਕੀਤੀ ਹੈ ਕਿ ਇੰਡੀਅਨ ਨੂੰ ਨਹੀਂ ਪਤਾ ਕਿ ਕਪੂਰਥਲੇ ਦੇ ਵਿੱਚ ਪੰਪ ਕਦੋਂ ਚੱਲੇ ਨੇ। ਤੋ ਮੈਂ ਇੱਥੇ ਇੱਕ ਅ, ਤੁਹਾਨੂੰ ਦਿਖਾਣਾ ਚਾਹੁੰਦਾ ਹਾਂ ਕਿ ਜਿਹੜਾ ਅ, ਉਹਨਾਂ ਦੀ ਵਰਡਿੰਗ ਇਹ ਸੀਗੀ ਕਿ ਸਤਾਈ ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਕਿਸੇ ਨੇ ਕੰਮ ਨਹੀਂ ਕੀਤਾ ਅਤੇ ਉੱਪਰੋਂ ਹਦਾਇਤ ਹੈਗੀ ਹੈ ਸਰਕਾਰ ਦੀ ਕਿ ਲੋਕਾਂ ਦੇ ਕੰਮ ਨਾ ਕਰੋ, ਲੋਕਾਂ ਨੂੰ ਤੰਗ ਪਰੇਸ਼ਾਨ ਕਰੋ ਤੇ ਤੰਗ ਪਰੇਸ਼ਾਨ ਕਰੋ। ਔਰ ਉਹਨਾਂ ਨੇ ਇੱਕ ਹੋਰ ਟਿੱਪਣੀ ਕੀਤੀ ਸੀਗੀ ਕਿ ਜਿਹੜੀ ਕਾਰਪੋਰੇਸ਼ਨ ਕਮਿਸ਼ਨਰ ਹੈਗੀ ਆ, ਉਹ ਕੰਮ ਨਹੀਂ ਕਰਦੀ। ਮੈਂ ਇੱਥੇ ਉਹਨਾਂ ਨੂੰ ਦਿਖਾਣਾ ਚਾਹੁੰਦਾ ਕਿ ਐਮਐਲਏ ਸਾਹਿਬ, ਸ਼ਾਇਦ ਤੁਹਾਨੂੰ ਨਹੀਂ ਪਤਾ ਕਿ ਕਪੂਰਥਲੇ ਦੇ ਵਿੱਚ ਪਿਛਲੇ ਪੰਦਰਾਂ ਸਾਲਾਂ ਤੋਂ ਦਸ਼ਮੇਸ਼ ਕਲੋਨੀ, ਸੰਤਪੁਰਾ, ਨਰੋਤਮ ਵਿਹਾਰ, ਸਾਰੀਆਂ ਗਲੀਆਂ ਦੇ ਵਿੱਚ ਲੋਕ ਸੀਗੇ ਜਿਹੜੇ ਰਹਿੰਦੇ ਸੀਗੇ। ਸੰਘਣਾ ਏਰੀਆ ਹੋਣ ਕਰਕੇ ਪਾਣੀ ਦੀ ਕਮੀ ਸੀ। ਤੁਹਾਡੀਆਂ ਸਰਕਾਰਾਂ ਦੇ ਵਿੱਚ ਕੌਂਸਲ ਦੇ ਪ੍ਰਧਾਨ ਵੀ ਤੁਹਾਡੇ ਰਹੇ ਨੇ, ਕਾਰਪੋਰੇਸ਼ਨ ਨੇ ਵੀ ਇੱਕ ਸਾਲ ਲਗਭਗ ਕੰਮ ਕੀਤਾ ਆਪਣੀ ਤੁਹਾਡੀ ਸਰਕਾਰ ਦੇ ਵਿੱਚ, ਉਦੋਂ ਇਹ ਕੰਮ ਨਹੀਂ ਚਾਲੂ ਹੋਇਆ। ਲੋਕ ਤਰਾਹ ਤਰਾਹ ਕਰਕੇ ਹਰ ਸਾਲ ਪਾਣੀ ਦੇ ਵਿੱਚ ਤਰਾਹ ਤਰਾਹ ਕਰਦੇ ਸੀਗੇ। ਮੈਂ ਦਿਖਾਣਾ ਚਾਹੁੰਦਾ ਤੁਹਾਨੂੰ, ਇਹ ਜਿਹੜਾ ਵਰਕ ਆਰਡਰ ਹੈਗਾ ਆ, ਗੋਇਲ ਜਿਹੜਾ ਟਿਊਬਵੈਲ ਸਟੋਰ ਨਾਭਾ ਨੂੰ ਜਿਹੜਾ ਆਰਡਰ ਦਿੱਤਾ ਗਿਆ, ਇਸ ਆਰਡਰ ਦੇ ਵਿੱਚ ਇਹ ਆਰਡਰ ਗਿਆ ਹੋਇਆ ਸਤਾਈ ਦਸ ਦੋ ਹਜ਼ਾਰ ਬਾਈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ, ਔਰ ਇੱਕ ਮਤਾ ਪਾਸ ਹੋਇਆ ਸੀ ਅੱਠ ਨੌ ਦੋ ਹਜ਼ਾਰ ਬਾਈ ਨੂੰ। ਇਹ ਮਤਾ ਪਾਸ ਇਹ ਹੋਇਆ ਸੀਗਾ ਕਿ ਅਠੱਤੀ ਲੱਖ ਦੇ ਜਿਹੜੇ ਪੰਪ ਹੈਗੇ ਨੇ, ਉਹ ਇਸ ਕੰਪਨੀ ਨੂੰ ਜਿਹੜੇ ਕਿ ਬੋਰ ਕਰਨ ਦੇ ਲਈ ਦਿੱਤੇ ਗਏ ਸੀਗੇ, ਯਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਹ ਕੰਮ ਹੋਇਆ ਸੀਗਾ। ਤੇ ਇਹ ਕ੍ਰੈਡਿਟ ਵਾਰ ਜਿਹੜੀ ਚੱਲਦੀ ਪਈ ਹੈ, ਇਹ ਬਹੁਤ ਹੀ ਘਿਨਾਉਣੀ ਗੱਲ ਹੈਗੀ ਹੈ ਕਿ ਇੱਦਾਂ ਨਹੀਂ ਹੋਣਾ ਚਾਹੀਦਾ। ਠੀਕ ਹੈ, ਤੁਸੀਂ ਅਹ, ਕੰਮ ਕਰਦੇ ਹੋ ਜਾਂ ਨਹੀਂ ਕਰਦੇ ਹੋ, ਤੁਹਾਨੂੰ ਤੁਹਾਡੇ ਦਿਲ ਨੂੰ ਜਾਂ ਤੁਹਾਡੇ ਪਰਿਵਾਰ ਨੂੰ ਜ਼ਿਆਦਾ ਪਤਾ ਹੋਊਗਾ ਜਾਂ ਤੁਹਾਡੇ ਐਮਸੀ ਤੁਹਾਡਾ ਗੁਣਗਾਨ ਕਰਦੇ ਨੇ, ਬਟ ਜੋ ਸੱਚਾਈ ਹੈਗੀ ਹੈ ਤੁਹਾਨੂੰ ਛੁਪਾਣੀ ਨਹੀਂ ਚਾਹੀਦੀ ਲੋਕਾਂ ਅੱਗੇ। ਇਹ ਜਿਹੜਾ ਕੰਮ ਹੈਗਾ ਬੋਰਿੰਗ ਦਾ ਔਰ ਪੰਪ, ਵਾਟਰ ਪੰਪ ਲਗਾਉਣ ਦਾ, ਜਿੰਨੇ ਵੀ ਸਾਡੇ ਉੱਥੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਥੀ ਔਰ ਜਿਹੜੇ ਵਾਰਡ ਇੰਚਾਰਜ ਨੇ, ਉਹਨਾਂ ਦੀ ਮੈਂ ਉਹਨਾਂ ਨੂੰ ਸ਼ਾਬਾਸ਼ੀ ਦੇਵਾਂਗਾ ਕਿ ਉਹਨਾਂ ਨੇ ਇਹ ਮੁੱਦਾ ਚੱਕਿਆ ਤੇ ਕਾਰਪੋਰੇਸ਼ਨ ਦੇ ਵਿੱਚ ਇਹ ਕੰਮ ਹੋਇਆ। ਜਦ ਕਿ ਜਦੋਂ ਨੌਵੇਂ ਮਹੀਨੇ ਦਾ ਇਹ ਮਤਾ ਪਿਆ ਹੋਇਆ ਹੈ, ਵਰਕ ਆਰਡਰ ਗਿਆ ਦਸਵੇਂ ਮਹੀਨੇ ਦਾ, ਕੰਮ ਪੰਜਵੇਂ ਮਹੀਨੇ ਤੱਕ ਨਹੀਂ ਹੋਇਆ। ਉਹਦਾ ਕੋਈ ਨਾ ਕੋਈ ਕਾਰਨ ਇਹ ਸੀਗਾ ਕਿ ਤੁਹਾਡੀ ਜਿਹੜੀ ਕਾਰਪੋਰੇਸ਼ਨ ਸੀ, ਉਹ ਮੇਅਰ ਵੀ ਤੁਹਾਡੀ ਕਾਂਗਰਸ ਦੇ ਹੈਗਾ, ਹਾਊਸ ਵੀ ਤੁਹਾਡੀ ਕਾਂਗਰਸ ਦਾ, ਜਿੰਨੇ ਵੀ ਮੇ- ਅਹ ਕਾਂਗਰਸੀ ਐਮਸੀ ਨੇ ਤੁਹਾਡੇ ਇਸ ਕਾਰਪੋਰੇਸ਼ਨ ਦੇ ਵਿੱਚ, ਕਿਤੇ ਨਾ ਕਿਤੇ ਕੰਮ ਰੋਕਿਆ ਗਿਆ ਸੀ। ਇਸ ਕਰਕੇ ਇਹ ਇਹ ਜਿਹੜਾ ਕੰਮ ਰੋਕਿਆ ਜਾਣ ਕਰਕੇ ਲੋਕ ਤਰ੍ਹਾਂ ਤਰ੍ਹਾਂ ਕਰਕੇ ਮਰਦੇ ਪਏ ਸੀ, ਪਾਣੀ ਦੀ ਪ੍ਰੋਬਲਮ ਸੀਗੀ। ਤੁਸੀਂ ਲੋਕ ਚਾਹੁੰਦੇ ਸੀਗੇ ਕਿ ਇਹ ਕਪੂਰਥਲੇ ਦੇ ਵਿੱਚ ਲੋਕਾਂ ਨੂੰ ਪਾਣੀ ਨਾ ਮਿਲੇ, ਤੁਸੀਂ ਇਸ ਕਰਕੇ ਕੰਮ ਰੋਕਿਆ। ਇਲੈਕਸ਼ਨਾਂ ਦੇ ਵਿੱਚ ਜਾ ਕੇ ਤੁਸੀਂ ਇਹ ਪ੍ਰੋਪੇਗੈਂਡਾ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕੀਤੀ ਕਿ ਇਹ ਜਿਹੜੀ ਅਹ, ਪਾਣੀ ਦੀ ਸਪਲਾਈ ਹੈਗੀ ਹੈ ਅਸੀਂ ਕਰਾ ਰਹੇ ਹਾਂ ਜਾਂ ਸੀਵਰੇਜ ਦੀ ਸਫਾਈ ਅਸੀਂ ਕਰਾ ਰਹੇ ਹਾਂ। ਸਾਰਾ ਕੁਝ ਜਿਹੜਾ ਨਗਰ ਕੌਂਸਲ ਹੈਗੀ ਆ ਉਹ ਕਰ ਰਹੀ ਹੈ ਕਪੂਰਥਲਾ ਦੀ ਔਰ ਸਰਕਾਰ ਕਰਦੀ ਪਈ ਸੀਗੀ। ਹਾਂ, ਹੁਣ ਕੋਡ ਲੱਗਾ ਹੋਣ ਦੇ ਕਰਕੇ ਉਹ ਜਿਹੜਾ ਉਹਨੂੰ ਓਪਨਿੰਗ ਨਹੀਂ ਕੀਤੀ ਜਾ ਸਕਦੀ ਸੀਗੀ ਵਾਟਰ ਪੰਪ ਦੀ। ਔਰ ਉਹ ਤੁਸੀਂ ਜਿਹੜੀ ਓਪਨਿੰਗ ਤੁਹਾਡੇ ਜਿਹੜੇ ਐਕਸ ਐਮਐਲਏ ਨੇ ਕਪੂਰਥਲਾ ਦੇ ਰਾਜਬੰਸ ਕੌਰ ਰਾਣਾ ਜੀ, ਉਹਨਾਂ ਨੇ ਆ ਕੇ ਜਿਹੜੀ ਇਹ ਓਪਨਿੰਗ ਕੀਤੀ, ਮੈਂ ਸਮਝਦਾ ਬਿਲਕੁਲ ਗਲਤ ਹੈਗਾ। ਇਹ ਓਪਨਿੰਗ ਕੋਈ ਵੀ ਪੋਲੀਟੀਕਲ ਪਾਰਟੀ ਨਹੀਂ ਕਰ ਸਕਦੀ, ਕਿਉਂਕਿ ਇਸ ਵੇਲੇ ਰਾਜ ਜਿਹੜਾ ਹੈਗਾ ਆ ਉਹ ਇਲੈਕਸ਼ਨ ਕਮਿਸ਼ਨ ਦਾ ਹੈਗਾ ਆ। ਤੋ ਮੈਂ ਇਹ ਤੁਹਾਨੂੰ ਦੱਸਣਾ ਜ਼ਰੂਰੀ ਸੀਗਾ ਕਿ ਤੁਸੀਂ ਝੂਠ ਨਾ ਬੋਲਿਆ ਕਰੋ, ਇਹ ਲੋਕਾਂ ਨੂੰ ਤੁਸੀਂ ਗੁੰਮਰਾਹ ਨਾ ਕਰੋ, ਵੋਟਾਂ ਦੀ ਰਾਜਨੀਤੀ ਨਾ ਖੇਡੋ, ਸੱਚ ਦੱਸੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਹ ਕੰਮ ਹੋਇਆ ਹੈਗਾ। ਤੇ ਤੁਸੀਂ ਬਾਰ-ਬਾਰ ਕਹਿ ਰਹੇ ਸੀ ਸਤਾਈ ਮਹੀਨੇ ਪਹਿਲਾਂ ਜਿਹੜਾ ਪੰਪ ਨਹੀਂ ਲੱਗਿਆ, ਹੁਣ ਲੱਗਿਆ। ਹੁਣ ਇਸ ਲਈ ਲੱਗਿਆ ਕਿਉਂਕਿ ਵਰਕ ਆਰਡਰ ਹੀ ਇਸ ਸਰਕਾਰ ਦੇ ਵਿੱਚ ਹੋਇਆ, ਪਹਿਲਾਂ ਤਾਂ ਕੀਤਾ ਨਹੀਂ ਸੀ। ਤੁਸੀਂ ਤਾਂ ਉਹੀ ਰਾਜਨੀਤੀ ਖੇਡਦੇ ਆ ਰਹੇ ਹੋ, ਜਿਵੇਂ ਕਿ ਇੱਕ ਸੌ ਸੱਤਰ ਮੁਲਾਜ਼ਮ ਜਿਹੜੇ ਸੀਗੇ, ਤੁਸੀਂ ਉਹਨਾਂ ਨੂੰ ਕਾਰਪੋਰੇਸ਼ਨ ਦੇ ਵਿੱਚ ਜਿਹੜਾ ਕੱਚਾ ਮੁਲਾਜ਼ਮਾਂ ਨੂੰ ਰੱਖਣਾ ਸੀਗਾ, ਤੁਸੀਂ ਪਿਛਲੇ ਕਾਫੀ ਸਾਲਾਂ ਤੋਂ ਉਹ ਮਤਾ ਪਾਇਆ ਹੋਇਆ ਸੀਗਾ, ਤੁਸੀਂ ਬਾਅਦ ਚ ਮਤਾ ਕੈਂਸਲ ਕਰ ਦਿੱਤਾ। ਬਾਅਦ ਚ ਤੁਸੀਂ ਭਾਂਡਾ ਫੋੜਨ ਦੀ ਕੋਸ਼ਿਸ਼ ਕੀਤੀ ਕਿ ਇਹ ਆਮ ਆਦਮੀ ਪਾਰਟੀ ਸਰਕਾਰ ਨਹੀਂ ਪੱਕੇ ਹੋਣ ਦਿੰਦੀ ਆ, EMPLOYEE ਰੱਖਣ ਨਹੀਂ ਦਿੰਦੀ ਹੈਗੀ। ਇਹ ਕਿਤੇ ਨਾ ਕਿਤੇ ਇਹ ਗਲਤ ਹੋ ਰਿਹਾ ਸਾਰਾ ਕੁਝ। ਇਹ ਇਹ ਲੋਕਾਂ ਨੂੰ ਗੁੰਮਰਾਹ ਨਾ ਕਰੋ, ਗੁੰਮਰਾਹ ਲੋਕ ਨਹੀਂ ਹੋਣਗੇ, ਕਿਉਂਕਿ ਲੋਕ ਕਪੂਰਥਲੇ ਦੇ ਸਿਆਣੇ ਨੇ, ਚੰਗੇ ਨੇ, ਸੂਝਵਾਨ ਨੇ। ਤੇ ਜਿਹੜਾ ਸੱਤ ਅੱਠ ਹਜ਼ਾਰ ਵੋਟ ਦਾ ਫਰਕ ਹੈਗਾ ਉਹ ਤਾਂ ਦੂਰ ਹੋਊਗਾ ਹੋਊਗਾ। ਕਪੂਰਥਲੇ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਇਹ ਇਹ ਹੁਣ ਜਿਹੜੀ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਹੋ ਰਹੀ ਹੈ, ਲਗ ਤੋਂ ਅਹ ਲਗਭਗ ਪੰਦਰਾਂ ਹਜ਼ਾਰ ਵੋਟ ਨਾਲ ਕਾਂਗਰਸ ਨੂੰ ਪਿੱਛੇ ਛੱਡ ਕੇ ਨੰਬਰ ਇੱਕ ਤੇ ਆਏਗੀ ਜੀ।
ਟੋਟਲ ਕਿੰਨੇ ਪੰਪ ਅਲਾਟ ਹੋਏ ਸੀਗੇ?
ਟੋਟਲ ਜਿਹੜੇ ਪੰਪ ਸੀਗੇ ਇਹਨਾਂ ਦੇ, ਇਹ ਕਹਿਣ ਦੇ ਮੁਤਾਬਿਕ ਨੌ ਅਲਾਟ ਹੋਏ ਸੀਗੇ, ਜਿਹਦੇ ਵਿੱਚੋਂ ਇਹਨਾਂ ਨੇ ਕੰਮ ਸਾਰਾ ਰੋਕ ਛੱਡਿਆ ਹੋਇਆ ਸੀ। ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਮਤੇ ਪਏ, ਮਤੇ ਪੈਣ ਤੋਂ ਬਾਅਦ ਇਹਨਾਂ ਨੇ ਕੰਮ ਅੱਗੇ ਨਹੀਂ ਚੱਲਣ ਦਿੱਤਾ। ਹੁਣ ਇਹ ਰਾਜਨੀਤੀ ਖੇਡਦੇ ਪਏ ਨੇ ਜੀ।
ਜਿੱਦਾਂ ਕਿ ਰਾਣਾ ਗੁਰਜੀਤ ਸਿੰਘ ਨੇ ਕਿਹਾ ਕਿ ਅ, ਆਮ ਆਦਮੀ ਪਾਰਟੀ ਨੂੰ ਪੰਦਰਾਂ ਹਜ਼ਾਰ ਤੋਂ ਵੱਧ ਉੱਪਰ ਵੋਟ ਨਹੀਂ ਪੈਣੀ।
ਇਹ ਤਾਂ ਜੀ ਦੇਖੋ, ਉਹ ਤਾਂ ਪਹਿਲਾਂ ਵੀ ਕਹਿੰਦੇ ਸੀ ਆਮ ਆਦਮੀ, ਇਹ ਲੋਕ ਇਹ ਵੱਡੇ ਲੋਕ ਨੇ, ਅਸੀਂ ਇਹਨਾਂ ਅੱਗੇ ਕੁਝ ਵੀ ਨਹੀਂ, ਆਮ ਲੋਕ ਅਸੀਂ ਬੈਠੇ ਹੋਏ ਇੱਥੇ, ਅਸੀਂ ਇਹਨਾਂ ਦਾ ਮੁਕਾਬਲਾ ਪੈਸੇ ਦੇ ਤੌਰ ਤੇ ਨਹੀਂ ਕਰ ਸਕਦੇ, ਪਰ ਸਾਡੀਆਂ ਜ਼ਮੀਰਾਂ ਜਾਗਦੀਆਂ ਨੇ। ਅਸੀਂ ਲੋਕ ਹਮੇਸ਼ਾ ਤੱਥ ਦੇ ਆਧਾਰ ਤੇ ਗੱਲ ਕਰਦੇ ਆ, ਜ਼ਮੀਨੀ ਲੈਵਲ ਤੇ ਕੰਮ ਕਰਦੇ ਆ। ਲੋਕਾਂ ਦੇ ਵਿੱਚ ਰੁਝਾਨ ਦੋ ਹਜ਼ਾਰ ਬਾਈ ਦੇ ਵਿੱਚ ਵੀ ਬਹੁਤ ਜ਼ਿਆਦਾ ਸੀਗਾ। ਇਹ ਤਾਂ ਉਦੋਂ ਵੀ ਕਹਿੰਦੇ ਸੀ ਸਰਕਾਰ ਨਹੀਂ ਬਣਨੀ ਹੈਗੀ, ਤੇ ਉਹ ਬਾਨਵੇਂ ਸੀਟਾਂ ਦੇ ਕੇ ਸਭ ਤੋਂ ਜ਼ਿਆਦਾ ਹਨੇਰੀ ਚੱਲੀ ਪੰਜਾਬ ਦੇ ਵਿੱਚ, ਤੇ ਬਾਨਵੇਂ ਸੀਟਾਂ ਦੇ ਕੇ ਆਮ ਲੋਕਾਂ ਨੇ ਜਿਹੜੀ ਆਪਣੀ ਸਰਕਾਰ ਬਣਾਈ।
ਚੇਅਰਮੈਨ ਸਾਹਿਬ, ਤੁਹਾਡੇ ਹੁਣ ਜਦੋਂ ਪਾਰਟੀ ਆਉਣ ਦੇ ਵਿੱਚ ਸ਼ਹਿਰ ਦੇ ਵਿੱਚ ਕਿੰਨੇ ਪੰਪ ਲੱਗਣ ਜਾ ਰਹੇ ਤੁਹਾਡੀ ਪਾਰਟੀ ਆਉਣ ਤੋਂ ਬਾਅਦ?
ਆਮ ਆਦਮੀ ਪਾਰਟੀ ਆਉਣ ਤੋਂ ਬਾਅਦ ਜਿਹੜਾ ਰੇਟ ਪਹਿਲਾਂ ਚੱਲਦਾ ਪਿਆ ਸੀ ਉਹ ਅੱਗੇ ਕੰਟੀਨਿਊ ਹੋਏਗਾ, ਕੰਮ ਰੁਕੇਗਾ ਨਹੀਂ। ਅੱਗੇ ਹੋਰ ਵੀ ਜਿਹੜੀ ਵੀ ਪਾਣੀ ਦੀ ਦਿੱਕਤ ਹੈ, ਵੱਧ ਤੋਂ ਵੱਧ ਪੰਪ ਲਗਾਏ ਜਾਣਗੇ ਜਿੱਥੇ ਜਿੱਥੇ ਪ੍ਰੋਬਲਮ ਆ ਰਹੀ ਹੈ।
ਯਾਨੀ ਕਿ ਰਾਣਾ ਗੁਰਜੀਤ ਸਿੰਘ ਦੇ ਕਹਿਣ ਦੇ ਮੁਤਾਬਕ ਨੌ ਜਿਹੜੇ ਪੰਪ ਸੀਗੇ, ਨੌ ਦੇ ਨੌ ਚੱਲਣਗੇ।
ਉਹਨਾਂ ਦੇ ਕਹਿਣ ਦੇ ਮੁਤਾਬਿਕ ਨੌ ਹੋਣਗੇ, ਪੰਦਰਾਂ ਹੋਣਗੇ, ਇਸ ਚੀਜ਼ ਨੂੰ ਮੈਂ ਹਜੇ ਟੈਲੀ ਨਹੀਂ ਕੀਤਾ। ਮੈਂ ਤਾਂ ਸਿਰਫ ਇਸ ਚੀਜ਼ ਨੂੰ ਦੇਖਿਆ ਕਿ ਵਾਰਡ ਨੰਬਰ ਜਿਹੜਾ ਸੈਂਤੀ ਤੇ ਛੱਤੀ ਹੈਗਾ, ਉਹਦਾ ਜਿਹੜਾ ਛੱਤੀ ਲੱਖ ਰੁਪਏ ਦਾ ਜਿਹੜਾ ਇਹ ਗੋਇਲ ਜਿਹੜਾ ਹੈਗਾ ਟਿਊਬਵੈਲ ਸਟੋਰ ਨਾਭਾ ਨੂੰ ਜਿਹੜਾ ਆਰਡਰ ਦਿੱਤਾ ਗਿਆ ਸੀਗਾ, ਉਹ ਕੰਮ ਹੋ ਚੁੱਕਾ ਹੈ, ਸਰਕਾਰ ਦੇ ਵਿੱਚ ਹੋਇਆ। ਆਪ ਜੋ ਮਰਜ਼ੀ ਕਰੀ ਜਾਂਦੀ ਹੈ।
ਗੁਰਪਾਲ ਜੀ, ਜੇ ਮੁੱਦੇ ਤੇ ਦੁਬਾਰਾ ਆਈਏ ਕਿ ਰਾਣਾ ਜੀ ਦਾ ਕਹਿਣਾ ਵਾ ਕਿ ਤੁਸੀਂ ਇੱਕ ਪੰਪ ਦਾ ਉਦਘਾਟਨ ਕੀਤਾ ਤੇ ਤੁਸੀਂ ਮਠਾਈ ਵੰਡ ਰਹੇ ਹੋ ਉਸ ਵੇਲੇ।
ਅਸੀਂ ਉਦੋਂ ਉਦਘਾਟਨ ਨਹੀਂ ਕੀਤਾ ਸੀਗਾ। ਮੈਂ ਉਦੋਂ ਡੋਰ ਟੂ ਡੋਰ, ਮੈਂ ਪਰਸੋਂ ਦੀ ਗੱਲ ਕਰ ਰਿਹਾ ਤੁਹਾਨੂੰ, ਮੈਂ ਉਦੋਂ ਡੋਰ ਟੂ ਡੋਰ ਜਾ ਰਿਹਾ ਸੀਗਾ।
ਇਹ ਪਰਸੋਂ ਦੀ ਗੱਲ ਹੈ।
ਲੋਕਾਂ ਨੇ ਖੁਸ਼ੀ ਦੇ ਵਿੱਚ ਸਾਨੂੰ ਲੋਕ ਕੇ ਸਾਡੇ ਜਿਹੜਾ ਹੈਗਾ ਆ ਉਹ ਮੂੰਹ ਮਿੱਠੇ ਕਰਾਇਆ, ਲੱਡੂ ਵੰਡੇ ਕਿ ਜਿਹੜੀ ਆਮ ਆਦਮੀ ਪਾਰਟੀ ਜਿਹੜੇ ਜਿਹੜੇ ਵਰਕਰ ਸੀਗੇ ਉਹਨਾਂ ਦੀ ਕਾਰਗੁਜ਼ਾਰੀ ਦੇ ਅਧੀਨ ਇਸ ਪੰਦਰਾਂ ਸਾਲਾਂ ਦਾ ਤਰ੍ਹਾਂ ਤਰ੍ਹਾਂ ਕਰਦੇ ਪਏ ਸੀ ਲੋਕ, ਔਰ ਇਸ ਹੁਣ ਸਰਕਾਰ ਦੇ ਵਿੱਚ ਆ ਕੇ ਕੰਮ ਹੋਇਆ। ਇਹ ਤਾਂ ਹਜੇ ਦੋ ਸਾਲ ਹੋਏ ਨੇ, ਪਿੱਛੇ ਪਚੱਤਰ ਸਾਲਾਂ ਦੀ ਜਿਹੜੀ ਬਿਮਾਰੀ ਹੈਗੀ ਹੈ ਉਹ ਹੌਲੀ ਹੌਲੀ ਠੀਕ ਹੋਏਗੀ ਜੀ।
ਸਰ, ਲੱਡੂ ਉਹਨਾਂ ਤੁਹਾਡੀ ਪਾਰਟੀ ਵੱਲੋਂ ਵੰਡੇ ਗਏ, ਲੋਕਾਂ ਵੱਲੋਂ ਵੰਡੇ ਗਏ?
ਲੋਕਾਂ ਵੱਲੋਂ ਵੰਡੇ ਗਏ ਸੀਗੇ ਜੀ।
ਔਰ ਤੁਹਾਡੇ ਕੁਝ ਜਿਹੜੇ ਕਿ ਅਹ, ਨਾਲ ਦੇ ਜਿਹੜੇ ਲੀਡਰ ਉਹ ਰਾਣਾ ਗੁਰਜੀਤ ਸਿੰਘ ਦੇ ਨਾਲ ਡਰਦੇ ਕਿਉਂ ਤੁਸੀਂ ਪ੍ਰੈਸ ਕਾਨਫਰੰਸ ਕਰਦੇ ਹੋ ਬਾਕੀ?
ਨਹੀਂ, ਡਰਨ ਨਾ ਡਰਨ ਵਾਲੀ ਗੱਲ ਨਹੀਂ ਹੈ। ਹਰ ਕੋਈ ਇਹ ਜਿਹੜਾ ਬਲਾਕ ਹੈਗਾ ਇਸ ਵੇਲੇ ਮੈਨੂੰ ਦਿੱਤਾ ਗਿਆ, ਮੇਰਾ ਫਰਜ਼ ਬਣਦਾ ਸੀ ਕਿ ਮੈਂ ਕਪੂਰਥਲੇ ਦੇ ਲੋਕਾਂ ਨੂੰ ਦੱਸਾਂ ਕਿ ਇਹ ਬਲਾਕ ਦੇ ਵਿੱਚ ਸਾਡੇ ਇਸ ਵੇਲੇ ਵਾਰਡ ਪ੍ਰਧਾਨ ਸ਼ੇਖਰ ਜੀ ਵੀ ਪਹੁੰਚ ਚੁੱਕੇ ਨੇ ਔਰ ਵਿਕਾਸ ਮੋਮੀ ਜੀ ਪਹੁੰਚ ਚੁੱਕੇ ਨੇ ਇਸ ਵੇਲੇ ਇੱਥੇ, ਔਰ ਬਲਾਕ ਮੇਰੇ ਕੋਲ ਹੈਗਾ, ਮੇਰੀ ਜ਼ਿੰਮੇਵਾਰ ਬਣਦੀ ਹੈ ਕਿ ਲੋਕ ਲੋਕਾਂ ਨੂੰ ਜੇ ਮੌਜੂਦਾ ਐਮਐਲਏ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਮੈਂ ਉਹਨਾਂ ਨੂੰ ਦੱਸਾਂ ਕਿ ਇਦਾਂ ਦੀ ਕੋਈ ਗੱਲ ਨਹੀਂ ਹੈ। ਇਹ ਬਹੁਤ ਜ਼ਿਆਦਾ ਗੁੰਮਰਾਹ ਕਰਦੇ ਨੇ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਲੋਕ ਲੋਕ ਬਹੁਤ ਸਿਆਣੇ ਨੇ ਜੀ। ਮੈਂ ਇੱਥੇ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਕਿ ਇੱਕ ਮੇਰੇ ਕੋਲ ਵੀਡੀਓ ਆਈ ਹੈਗੀ ਹੈ, ਉਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਭੇਜ ਦਾਂਗਾ ਕਿ ਉਸ ਵੀਡੀਓ ਦੇ ਵਿੱਚ ਬੜੀ ਭੱਦੀ ਸ਼ਬਦਾਵਲੀ ਸਾਡੇ ਐਮਐਲਏ ਸਾਹਿਬ ਨੇ ਉਹ ਜਿਹੜੀ ਆਮ ਆਦਮੀ ਪਾਰਟੀ ਦੇ ਲੋਕਾਂ ਲਈ ਜਾਂ ਮੇਰੇ ਲਈ ਵਰਤੀ ਹੈਗੀ ਆ। ਤੋ ਮੈਂ ਇਹ ਸਮਝਦਾ ਕਿ ਸਿਆਣੇ ਬਿਆਣੇ ਬੰਦੇ ਹੋ ਕੇ ਜਿਹੜੇ ਬੋਲ ਚਾਲ ਦੀ ਮਾਨ ਮਰਿਆਦਾ ਨਹੀਂ ਰੱਖਦੇ ਹੈਗੇ, ਉਹ ਸਾਡੇ ਵਰਗੇ ਆਮ ਲੋਕਾਂ ਨੂੰ ਕੀ ਸੇਧ ਦੇਣਗੇ? ਤੋ ਆਮ ਲੋਕ ਜਦੋਂ ਉੱਠਦੇ ਨੇ ਨਾ, ਉਹ ਇੱਕ ਉਂਗਲੀ ਦੀ ਮਾਰ ਕਰਕੇ ਤਖਤੇ ਪਲਟ ਦਿੰਦੇ ਹੁੰਦੇ ਨੇ। ਜਦੋਂ ਆਮ ਲੋਕਾਂ ਦੀ ਆਵਾਜ਼ ਉੱਠਦੀ ਹੈ ਤੇ ਉਹ ਵੱਡੇ ਵੱਡੇ ਜਿਹੜੇ ਹੈਗੇ ਆ ਰਾਜੇ ਰਾਣਿਆਂ ਨੂੰ ਇਹ ਜਿਹੜਾ ਹੈਗਾ ਆ ਉਹ ਜ਼ੀਰੋ ਵੀ ਕਰ ਦਿੰਦੇ ਨੇ। ਤੇ ਮੈਂ ਇਹੀ ਬੇਨਤੀ ਕਰਾਂਗਾ ਕਿ ਆਪਣੀ ਮਾਨ ਮਰਿਆਦਾ ਨੂੰ ਪੂਰਾ ਰੱਖੋ। ਤੁਸੀਂ ਬਜ਼ੁਰਗ ਹੋ, ਤੁਸੀਂ ਸਾਡੇ ਸਮਾਜ ਦਾ ਜਿਹੜਾ ਹੈਗਾ ਆ ਉਹ ਇੱਕ ਬਜ਼ੁਰਗਾਂ ਦਾ ਜਿਹੜਾ ਹੈਗਾ ਆ ਪੂਰੀ ਮਾਨ ਮਰਿਆਦਾ ਹੁੰਦੀ ਆ, ਸਰਮਾਇਆ ਹੋ ਤੁਸੀਂ ਸਾਡੇ ਸਮਾਜ ਦੇ, ਪਰ ਜੇ ਤੁਸੀਂ ਆਪ ਹੀ ਮੰਦੇ ਸ਼ਬਦ ਬੋਲੋਗੇ ਤੇ ਉਹ ਸਾਡੇ ਵਰਗੇ ਨੌਜਵਾਨਾਂ ਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਦਾ ਕਿ ਸਾਨੂੰ ਕੀ ਸੇਧ ਦੇਣਗੇ। ਅਸੀਂ ਤਾਂ ਜਿਹੜੇ ਪੋਲੀਟੀਕਲ ਲੋਕ ਆ, ਅਸੀਂ ਅਸੀਂ ਰਾਜਨੀਤਿਕ ਨਹੀਂ ਆ, ਅਸੀਂ ਰਾਜਨੀਤੀ ਦੇ ਵਿੱਚ ਆਏ ਆ, ਇੱਕ ਐਨਜੀਓ ਵਾਂਗ ਇਹਨੂੰ ਅਸੀਂ ਕੰਮ ਕਰ ਰਹੇ ਹਾਂ, ਲੋਕ ਸੇਵਾ ਵਾਂਗ ਕੰਮ ਕਰ ਰਹੇ ਹਾਂ। ਆਮ ਲੋਕਾਂ ਨੂੰ ਜਿਹੜਾ ਹੈਗਾ ਆ ਤੁਸੀਂ ਚੰਗੀ ਸੇਧ ਦਿਓ, ਇਹਦੀ ਬਜਾਏ ਕਿ ਕੋਈ ਮਾੜਾ ਸ਼ਬਦ ਜਾਂ ਅਪਸ਼ਬਦ ਬੋਲੋ ਜੀ।
ਕਿਹੜੀ ਵੀਡੀਓ ਵਾਇਰਲ ਹੋ ਰਹੀ?
ਮੈਂ ਤੁਹਾਨੂੰ WhatsApp ਕਰ ਦਾਂਗਾ, ਮੇਰੀ ਜ਼ਮੀਨੀ ਇਜਾਜ਼ਤ ਦਿੰਦੀ, ਮੇਰੀ ਇਹ ਵੀਡੀਓ ਮਾਵਾਂ ਭੈਣਾਂ ਨੇ ਵੀ ਦੇਖਣੀਆਂ ਹੈਗੀਆਂ, ਤੇ ਮੈਂ ਨਹੀਂ ਚਾਹੁੰਦਾ ਕਿ ਤੁਸੀਂ ਉਹ ਵੀਡੀਓ ਜਿਹੜੀ ਮੈਂ ਆਪਣੇ ਮੂੰਹ ਅਲਫਾਜ਼ ਕੱਢਾਂ, ਤੁਹਾਨੂੰ ਮੈਂ ਵੀਡੀਓ ਭੇਜ ਦਾਂਗਾ, ਤੁਸੀਂ ਨਾਲ ਪਲੇ ਕਰਨੀ ਤੇ ਕਰ ਸਕਦੇ ਹੋ।
ਤੁਸੀਂ ਦਿਖਾ ਕੇ ਦਿਖਾ ਸਕਦੇ ਹੋ?
ਜੇ ਤੁਸੀਂ ਪ੍ਰੈਸ ਨੂੰ ਦਿਖਾ ਦਿਓ ਤਾਂ ਬਹੁਤ ਵਧੀਆ ਗੱਲ।
ਮੈਂ ਹੁਣੇ ਤੁਹਾਨੂੰ ਦੇ ਦਾਂਗਾ ਜੀ। ਮੈਂ ਉਹਦੇ ਵਿੱਚ ਜੋ ਵਰਡਿੰਗ ਹੈਗੀ ਆ ਉਹ ਦਿਖਾਉਣ ਵਾਲੀ ਨਹੀਂ ਹੈਗੀ, ਤੁਹਾਨੂੰ ਮੈਂ ਭੇਜ ਦਾਂਗਾ, ਤੁਸੀਂ ਉਹਦੇ ਤੇ ਬੀਪ ਲਗਾ ਕੇ ਉਹਨੂੰ ਪਲੇ ਕਰ ਸਕਦੇ ਹੋ ਜੀ।
ਸੁਦੀਪ ਤਾਂ ਹੁਣ ਵੀ ਲੱਗ ਰਿਹਾ, ਤੁਸੀਂ ਦਿਖਾਈ ਦਿਓ।
ਮੈਂ ਕਪੂਰਥਲੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਲਹਿਰ ਚੱਲਦੀ ਪਈ ਹੈ। ਇਸ ਵਾਰ ਪੱਚੀ ਸਾਲਾਂ ਬਾਅਦ ਜਿਹੜਾ ਤਖਤਾ ਪਲਟਣ ਵਾਲਾ ਕਪੂਰਥਲੇ ਦੇ ਵਿੱਚ, ਕਪੂਰਥਲੇ ਲੋਕ ਬੜੀ ਵੱਡੀ ਜਿੱਤ ਦੇ ਨਾਲ ਕਪੂਰਥਲੇ ਨੂੰ ਆਮ ਆਦਮੀ ਪਾਰਟੀ ਨੂੰ ਜਿਤਾ ਰਹੇ ਨੇ। ਉਹਦਾ ਕਾਰਨ ਇਹ ਹੈਗਾ ਕਿ ਲੋਕਾਂ ਦਾ ਕੰਮ ਕੀਤੇ ਹੋਏ ਨੇ ਇਮਾਨਦਾਰੀ ਦੇ ਨਾਲ, ਜੇ ਟੈਕਸ ਇਕੱਠਾ ਕੀਤਾ ਸੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਉਹ ਲੋਕਾਂ ਨੂੰ ਇੱਕ ਸੁਵਿਧਾ ਦੇ ਕੇ ਪੈਸਾ ਵਾਪਸ ਕਰ ਰਹੇ ਨੇ। ਜਿਹੜੀਆਂ ਸੁਵਿਧਾਵਾਂ ਚਾਹੇ ਉਹ ਬਿਜਲੀ ਦੇ ਬਿੱਲਾਂ ਦੀਆਂ ਹੋਣ, ਤੁਸੀਂ ਵੀ ਤੁਹਾਡੀ ਪੱਤਰਕਾਰ ਹੋ, ਤੁਹਾਡੇ ਵੀ ਘਰਾਂ ਦੇ ਜ਼ੀਰੋ ਜ਼ੀਰੋ ਬਿੱਲ ਆਏ ਨੇ, ਤੋ ਮੈਂ ਕਪੂਰਥਲਾ ਵਾਸੀਆਂ ਨੂੰ ਵੀ ਇਹੀ ਕਹਾਂਗਾ, ਜੇ ਤੁਹਾਡੇ ਘਰਾਂ ਦੇ ਵਿੱਚ ਜ਼ੀਰੋ ਜ਼ੀਰੋ ਬਿਜਲੀ ਦਾ ਬਿੱਲ ਆਇਆ ਹੈਗਾ, ਜੇ ਤੁਸੀਂ ਮੁਹੱਲਾ ਕਲੀਨਿਕਾਂ ਤੋਂ ਖੁਸ਼ ਹੋ, ਜੇ ਤੁਹਾਡੇ ਘਰ ਦੇ ਕਿਸੇ ਪੁੱਤਰ ਜਾਂ ਧੀ ਨੂੰ ਫ੍ਰੀ ਦੇ ਵਿੱਚ ਨੌਕਰੀ ਮਿਲੀ ਹੈ ਬਿਨਾਂ ਰਿਸ਼ਵਤ ਤੋਂ, ਤੇ ਤੁਸੀਂ ਇੱਕ ਵਾਰ ਝਾੜੂ ਦਾ ਬਟਨ ਦਬਾ ਕੇ ਉਹਦਾ ਕਰਜ਼ਾ ਜ਼ਰੂਰ ਉਤਾਰ ਦਿਓ ਜੀ।
ਭਗਵੰਤ ਮਾਨ ਜੀ ਨੇ
ਸੀਐਮ ਸਾਹਿਬ ਆਏ ਉੱਥੇ, ਪ੍ਰੈਸ ਮੇਰੀ ਡਿਊਟੀ ਲੱਗੀ ਹੋਈ ਸੀ, ਪ੍ਰੈਸ ਨੂੰ ਸਾਰਿਆਂ ਨੂੰ ਉੱਥੇ ਚੇਅਰ ਤੇ ਬਿਠਾਣਾ, ਤੁਹਾਡੀਆਂ ਕੁਰਸੀਆਂ ਉੱਥੇ ਲੱਗੀਆਂ ਹੋਈਆਂ ਸੀ। ਮੈਂ ਤਾਂ ਸਗੋਂ ਤੁਹਾਡੇ ਨਾਲ ਰੋਸ ਕਰਨਾ ਸੀਗਾ ਕਿ ਤੁਸੀਂ ਲੋਕ ਕਿਉਂ ਨਹੀਂ ਆਏ, ਪਰ ਉਲਟਾ ਤੁਸੀਂ ਮੈਨੂੰ ਕਹਿ ਰਹੇ ਹੋ ਸਾਨੂੰ ਵੜਨ ਨਹੀਂ ਦਿੱਤਾ। ਮੈਂ ਇਹਦੇ ਬਾਰੇ ਪੂਰੀ ਤਫਤੀਸ਼ ਕਰਾਂਗਾ, ਫਿਰ ਤੁਹਾਨੂੰ ਜਵਾਬ ਦਵਾਂਗਾ।
ਜਦੋਂ ਸੀਐਮ ਦੀ ਸਿਕਿਉਰਿਟੀ ਦੇ ਗੱਲ ਕਰਦੇ, ਸੀਐਮ ਕਹਿੰਦੇ ਕਿ ਅਲਾਉਡ ਨਹੀਂ, ਅਲਾਉਡ ਨਹੀਂ ਹੈਗਾ।
ਸੀਐਮ ਸਿਕਿਉਰਿਟੀ ਨੇ ਸਖਤੀ ਨਾਲ ਪ੍ਰੈਸ ਨੂੰ ਬਾਹਰ ਧਕੇਲਿਆ ਗਿਆ।
ਇਹਦੇ ਬਾਰੇ ਮੈਨੂੰ ਨਹੀਂ ਪਤਾ, ਨਾ ਤੁਹਾਡੇ ਚੋਂ ਕਿਸੇ ਪ੍ਰੈਸ ਵਾਲੇ ਵੀਰ ਨੇ ਮੈਨੂੰ ਦੱਸਿਆ।
ਸਰ, ਇੱਕ ਦਿਨ ਪਹਿਲਾਂ ਵੀ
ਜੇ ਇਹੋ ਜਿਹੀ ਕੋਈ ਗੱਲ ਹੈਗੀ, ਮੈਂ ਉਹਦੇ ਬਾਰੇ ਕਰੀ ਤਫਤੀਸ਼ ਕਰ ਲਾਂਗਾ ਜੀ।
ਸਰ, ਇੱਕ ਦਿਨ ਪਹਿਲਾਂ ਵੀ ਭੁਲੱਥ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਪੱਤਰਕਾਰਾਂ ਨੂੰ ਬਾਹਰ ਕੱਢਿਆ ਗਿਆ ਹੈਗਾ ਸੀ ਮਾਨ ਦੀ ਜਿਹੜੀ।
ਇਹ ਉਹੀ ਪ੍ਰੈਸ ਆ ਜਿਹੜੀ ਭਗਵੰਤ ਮਾਨ ਸਰਕਾਰ ਲੈ ਕੇ ਆਈ।
ਦੇਖੋ, ਮੈਨੂੰ ਐਦਾਂ ਲੱਗਦਾ ਹੈ, ਮੈਂ ਜੋ ਮੇਰਾ ਆਪਣਾ ਐਨਾਲਿਸਿਸ ਹੈਗਾ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਿਹਾੜੀ ਦੇ ਵਿੱਚ ਨੌ ਤੋਂ ਦਸ ਜਿਹੜੀਆਂ ਜਨ ਸਭਾਵਾਂ ਤੇ ਰੋਡ ਸ਼ੋਅ ਕਰਦੇ ਨੇ, ਜਿਹਦੇ ਵਿੱਚ ਸ਼ਾਇਦ ਉਹ ਜੋ ਵੀ ਆਪਣੀ ਗੱਲ ਰੱਖਣੀ ਚਾਹੁੰਦੇ ਨੇ ਉਹ ਪ੍ਰੈਸ ਨੂੰ ਛੱਡ ਕੇ ਆਪਣੇ ਸੋਸ਼ਲ ਮੀਡੀਆ ਤੇ ਭੇਜ ਰਹੇ ਨੇ। ਤੇ ਸੋਸ਼ਲ ਮੀਡੀਆ ਦੇ ਉੱਤੇ ਭੇਜਣ ਦਾ ਮਤਲਬ ਹੈ ਕਿ ਪ੍ਰੈਸ ਉੱਥੋਂ ਕਾਪੀ ਕਰਕੇ ਆਪਣੀ ਪ੍ਰਿੰਟ ਮੀਡੀਆ ਨੂੰ ਚਾਹੇ ਚੈਨਲ ਨੂੰ ਭੇਜ ਦੇ। ਮੈਨੂੰ ਇਹ ਐਦਾਂ ਲੱਗਿਆ ਤੁਹਾਡੀ ਇਹ ਗੱਲ ਸੁਣਨ ਤੋਂ ਬਾਅਦ, ਸ਼ਾਇਦ ਬਿਜ਼ੀ ਸਕੇਡਿਊਲ ਹੋਣ ਦੇ ਕਰਕੇ ਉਹਨਾਂ ਨੇ ਸ਼ਾਇਦ ਪ੍ਰੈਸ ਨੂੰ ਨਾ ਸਾਹਮਣਾ ਕੀਤਾ ਹੋਵੇ।
ਤੁਸੀਂ ਵੀ ਸੋਸ਼ਲ ਮੀਡੀਆ ਤੇ ਭੇਜ ਦਿੰਦੇ।
ਨਹੀਂ, ਮੈਂ ਤਾਂ ਤੁਸੀਂ ਮੇਰੇ ਵੀਰ ਹੋ ਕਪੂਰਥਲੇ ਦੇ, ਮੈਂ ਤਾਂ ਤੁਹਾਡੇ ਕੋਲ ਇੱਥੇ ਹੈਗਾ। ਮੇਰੀਆਂ ਨੌ ਨੌ ਦਸ ਦਸ ਜਨ ਸਭਾਵਾਂ ਪੂਰੇ ਪੰਜਾਬ 'ਚ ਨਹੀਂ ਹੈਗੀਆਂ, ਕਿਉਂਕਿ ਮੈਂ ਉਹ ਬਹੁਤ ਵੱਡੇ ਕੱਦ ਦੇ ਪੰਜਾਬ ਦੇ ਮੁੱਖ ਮੰਤਰੀ ਨੂੰ, ਮੈਂ ਇੱਕ ਛੋਟਾ ਜਿਹਾ ਆਮ ਘਰਾਂ 'ਚ ਉੱਠਿਆ ਹੋਇਆ ਇੱਕ ਗਨਮੈਨ ਦਾ ਮੁੰਡਾ ਜਿਹੜਾ ਚੇਅਰਮੈਨ ਹੈਗਾ ਜੇ ਬਣਾ ਦਿੱਤਾ, ਤਾਂ ਮੈਂ ਆਪਣੀ ਜ਼ਿੰਮੇਵਾਰੀ ਨੂੰ ਬਖੂਬੀ ਨਾਲ ਨਿਭਾਉਂਦੇ ਹੋਏ ਮੈਂ ਇਹ ਕੰਮ ਕਰ ਰਿਹਾ ਜੀ।
ਮੁੱਖ ਮੰਤਰੀ ਸਾਹਿਬ ਨੂੰ ਐਸਾ ਡਰ ਕੀ ਪੈ ਗਿਆ ਜਿਹੜਾ ਮੀਡੀਆ ਨੂੰ ਮਨਾ ਕੀਤਾ?
ਨਹੀਂ, ਡਰ ਦੀ ਗੱਲ ਮੈਂ ਤਾਂ ਕਹੀ ਨਾ, ਚੇਅਰ ਉੱਥੇ ਰੱਖੀਆਂ ਹੋਈਆਂ ਸੀਗੀਆਂ। ਐਟ ਅ ਟਾਈਮ ਕੀ ਹੋਇਆ, ਮੈਂ ਉਹਦੇ ਬਾਰੇ ਤਫਤੀਸ਼ ਕਰ ਲਾਂਗਾ ਜੀ।
Thank you ਜੀ।